ਸਾਰੀ ਪਲੇਟ ਦੀ ਬਣਾਓ, ਸਾਰੀ ਪਲੇਟ ਦੀ।
ਕਲੀਅਰ ਕਰੋ, ਕਲੀਅਰ ਕਰੋ।
ਕੀੜਾ ਦਿਖਾਓ ਜਰਾ।
ਆ ਰਿਹਾ ਸੀ ਯਾਰ, ਆ ਰਿਹਾ।
ਆ bikaner ਤੋਂ ਮੰਗਾਏ ਆ ਸਮੋਸੇ। ਆ ਕੀੜਾ ਦੇਖ ਲਓ ਕਿੱਦਾਂ ਨਾਲ ਤਲ ਕੇ ਦਿੱਤਾ ਹੋਇਆ ਇਹਨਾਂ ਨੇ।
ਨੀਚੇ ਰੱਖੋ ਇਹਨੂੰ, ਪਲੇਟ 'ਚ ਰੱਖੋ।
ਆਹ ਲਓ, bikaner ਦੇ ਸਮੋਸਿਆਂ ਚੋਂ ਨਿਕਲ ਰਿਹਾ ਕੀੜਾ ਲੋ।
ਸਮੋਸੇ ਖਾਣ ਦੇ ਸ਼ੌਕੀਨ ਇਹ ਵੀਡੀਓ ਦੇਖ ਲੈਣ, ਸਮੋਸਿਆਂ ਦੇ ਵਿੱਚੋਂ ਨਿਕਲਿਆ ਕੀੜਾ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਲੁਧਿਆਣੇ ਦੇ ਗਿਆਸਪੁਰ ਇਲਾਕੇ ਦੀਆਂ ਨੇ, ਜਿੱਥੇ ਇਲਾਕੇ ਦੇ ਵਿੱਚ ਇੱਕ ਮਸ਼ਹੂਰ ਮਿਠਾਈ ਦੀ ਦੁਕਾਨ ਤੇ ਸਮੋਸਿਆਂ ਦੇ ਵਿੱਚੋਂ ਕੀੜਾ ਨਿਕਲਿਆ। ਦਰਅਸਲ ਕੁਝ ਗਾਹਕ ਇਸ ਦੁਕਾਨ ਤੇ ਸਮੋਸੇ ਖਾਣ ਆਉਂਦੇ ਨੇ ਤਾਂ ਸਮੋਸਿਆਂ ਦਾ ਆਰਡਰ ਦਿੰਦੇ ਨੇ, ਤਾਂ ਜਦੋਂ ਸਮੋਸੇ ਆਉਂਦੇ ਨੇ ਤਾਂ ਇੱਕ ਸਮੋਸੇ ਦੇ ਵਿੱਚੋਂ ਕੀੜਾ ਨਿਕਲਦਾ ਹੈ ਤੇ ਮੌਕੇ ਤੇ ਗ੍ਰਾਹਕ ਦੇ ਵੱਲੋਂ ਉਸ ਸਮੋਸੇ ਦੀ ਵੀਡੀਓ ਬਣਾ ਕੇ ਸਿਹਤ ਵਿਭਾਗ ਦੇ ਅਫਸਰ ਨੂੰ ਭੇਜ ਦਿੱਤੀ ਜਾਂਦੀ ਹੈ। ਤਾਂ ਤੁਰੰਤ ਸਿਹਤ ਵਿਭਾਗ ਦੇ ਅਫਸਰ ਵੀ ਦੁਕਾਨ ਤੇ ਪਹੁੰਚ ਜਾਂਦੇ ਨੇ ਤੇ ਦੁਕਾਨ ਦਾ ਚਲਾਨ ਕੱਟ ਦਿੰਦੇ ਨੇ। ਤਾਂ ਜਦੋਂ ਸਿਹਤ ਵਿਭਾਗ ਨੇ ਦੁਕਾਨ ਤੇ ਆ ਕੇ ਦੁਕਾਨ ਦੀ ਚੈਕਿੰਗ ਕੀਤੀ ਤਾਂ ਦੇਖਿਆ ਕਿ ਦੁਕਾਨ ਦੇ ਵਿੱਚ ਚੂਹੇ ਵੀ ਘੁੰਮਦੇ ਸੀ।
ਕਿਸ ਤਰੀਕੇ ਚੂਹਾ ਸ਼ਰੇਆਮ ਅੱਖਾਂ ਦੇ ਸਾਹਮਣੋਂ ਲੰਘ ਰਿਹਾ ਹੈ, ਖਾਣ ਦੀ ਚੀਜ਼ਾਂ ਦੇ ਉੱਤੋਂ ਚੂਹਾ ਲੰਘ ਰਿਹਾ ਹੈ।
ਸਰ, ਅੱਜ bikaner ਮਿਸ਼ਟਾਨ ਭੰਡਾਰ ਤੇ ਆਏ ਹੋ, ਕੀ ਅਹ, ਕਹਿਣਾ ਵੀ ਹੈ, ਮਾਮਲਾ ਕੀ ਹੈ ਸਾਰਾ?
ਇਹ ਮਾਮਲਾ ਇੱਦਾਂ ਜੀ, ਅਸੀਂ ਫੀਲਡ 'ਚ ਸੀ, ਸਾਨੂੰ ਕੰਪਲੇਂਟ ਦੇ ਰਿਗਾਰਡਿੰਗ ਫੋਨ ਆਇਆ ਸੀ ਵੀ ਇੱਥੇ ਸਮੋਸੇ ਵਗੈਰਾ ਲਏ ਸੀਗੇ ਅਤੇ ਉਹਨਾਂ ਦੇ ਵਿੱਚ ਕੋਈ ਮੱਛਰ ਜਾਂ ਮੱਖੀ ਦੇ ਟਾਈਪ ਕੋਈ ਮਰਿਆ ਹੋਇਆ ਕੁਛ ਮੌਜੂਦ ਪਾਇਆ ਗਿਆ ਹੈਗਾ ਅਤੇ ਉਹਦੇ ਰਿਗਾਰਡਿੰਗ ਕੰਪਲੇਂਟ ਹੋਈ ਸੀਗੀ ਅਤੇ ਅਸੀਂ ਉਹ ਤੋਂ ਬਾਅਦ ਕੰਪਲੇਂਟ ਮਿਲਣ ਦੇ ਸਾਰ ਹੀ ਅਸੀਂ ਮੌਕੇ 'ਤੇ ਇੰਸਪੈਕਸ਼ਨ ਕਰਨ ਆ ਗਏ।
ਹੋਰ ਉਸ ਤੋਂ ਇਲਾਵਾ ਕੋਈ ਖਾਮੀਆਂ ਪਾਈਆਂ ਕਿ ਜਿਵੇਂ ਚੂਹੇ ਵੀ ਦੁਕਾਨ 'ਚ ਭੱਜੇ ਦੇਖੇ ਗਏ ਨੇ, ਜਾਂ ਨਾ ਇਹਨਾਂ ਨੇ ਟੋਪੀਆਂ ਪਾਈਆਂ, ਨਾ ਗਲਵਜ਼ ਨੇ ਇਹਨਾਂ ਕੋਲੇ?
ਨਹੀਂ, ਇਨਸਪੈਕਸ਼ਨ 'ਚ ਠੀਕ ਹੈ ਪ੍ਰੈਮਿਸਿਸ, ਬਟ ਇਹਨਾਂ ਨੂੰ ਸੁਧਾਰ ਕਰਨ ਦੀ ਜ਼ਰੂਰਤ ਹੈਗੀ ਹੈ। ਜਿੱਦਾਂ ਤੁਸੀਂ ਕਹਿ ਰਹੇ ਆ ਵੀ ਜਿਹੜੇ ਵਰਕਰਸ ਵਗੈਰਾ ਨੇ ਉਹਨਾਂ ਨੂੰ ਇੰਪਰੂਵ ਕਰਨ ਦੀ ਜ਼ਰੂਰਤ ਹੈਗੀ ਹੈ। ਬੇਸਿਕ ਜਿਹੜਾ ਹੈੱਡ ਗੀਅਰ ਵਗੈਰਾ, ਐਪਰਨ ਵਗੈਰਾ ਉਹਨਾਂ ਨੂੰ ਜਿਹੜੇ ਹੈਗੇ ਉਹ ਮਸਟ ਕਰ ਦੇਣੇ ਚਾਹੀਦੇ ਆ। ਹੁਣ ਇਹਨਾਂ ਨੇ ਇਹਨਾਂ ਨੂੰ ਓਨਰ ਨੇ ਖੁਦ ਕਰ- ਕਰਨਾ ਹੀ ਚਾਹੀਦਾ ਇਹਨਾਂ ਨੂੰ। ਅਤੇ ਇੱਦਾਂ ਦੇ ਜਿਹੜੀ ਬਾਹਰ ਤੋਂ ਡਸਟਬਿਨ ਵਗੈਰਾ ਨੇ ਉਹਨਾਂ ਨੂੰ ਕਵਰਡ ਵਗੈਰਾ ਪੂਰਾ ਜਿਹੜਾ ਇਹਨਾਂ ਦੀ ਡਰੇਨੇਜ ਵਗੈਰਾ ਉਹਨੂੰ ਇੰਪਰੂਵ ਕਰਨਾ ਪਏਗਾ। ਅਤੇ
ਇੱਕ ਨਵਦੀਪ ਜੀ, ਪਿੱਛੇ ਪੰਜਾਬ ਸਰਕਾਰ ਵੱਲੋਂ ਅਭਿਆਨ ਵੀ ਚਲਾਇਆ ਗਿਆ ਸੀਗਾ ਪਲਾਸਟਿਕ ਦੇ ਲਿਫਾਫਿਆਂ ਨੂੰ ਲੈ ਕੇ, ਉਹਦੀ ਵੀ ਵਰਤੋਂ ਖੂਬ ਕੀਤੀ ਜਾ ਰਹੀ ਹੈ, ਉਰੇ ਵੀ ਕੀਤੀ ਜਾ ਰਹੀ ਹੈ। ਉਹਦੇ ਰਿਗਾਰਡਿੰਗ ਕੀ ਕੋਈ ਚਲਾਨ ਉਹ ਵੀ ਪਾਉਂਗੇ ਉਹਨਾਂ ਚੀਜ਼ਾਂ ਦਾ ਵੀ, ਜਾਂ ਸਿਰਫ ਇਹੀ ਕਰੂੰਗੇ ਜੀ?
ਨਹੀਂ, ਉਹ ਮੇਰੇ ਜੁਰਿਸਡਿਕਸ਼ਨ ਦੇ ਵਿੱਚ ਨਹੀਂ ਆਉਂਦਾ ਪਲਾਸਟਿਕ ਦਾ। ਮੈਂ ਅਹ, ਵੀ ਮੇਰੇ ਨਾਲ ਸੰਬੰਧਿਤ ਉਸ ਬਾਰੇ ਕੋਈ ਗਾਈਡਲਾਈਨਸ ਨਹੀਂ ਹੈਗੀਆਂ। ਉਹ ਮੈਨੂੰ ਨਹੀਂ ਪਤਾ ਕਿਸ ਡਿਪਾਰਟਮੈਂਟ ਨਾਲ ਸੰਬੰਧਿਤ ਹੈ, ਬਟ ਮੇਰੇ ਉਹ ਉਹ ਜੁਰਿਸਡਿਕਸ਼ਨ ਦੇ ਅਧੀਨ ਨਹੀਂ ਆਉਂਦਾ।
ਠੀਕ ਹੈ ਜੀ, ਤੁਸੀਂ ਫਿਲਹਾਲ ਸੈਂਪਲ ਭਰੋਗੇ ਤੇ ਜਿਹੜੀ ਉਹ
ਅਸੀਂ ਸੈਂਪਲਿੰਗ ਕੀਤੀ ਹੈਗੀ ਅਤੇ ਇਹਨਾਂ ਦੀ ਇਨਸਪੈਕਸ਼ਨ ਦੇ ਵਿੱਚ ਅਨਹਾਈਜੀਨਿਕ ਕੰਡੀਸ਼ਨਸ ਪਾਈਆਂ ਗਈਆਂ ਅਤੇ ਉਹਦੇ ਉਹਦੇ ਬਿਹਾਫ 'ਤੇ ਆਪਾਂ ਅਨਹਾਈਜੀਨਿਕ ਚਲਾਨ ਹਾਂਜੀ ਚਲਾਨ।
ਚਲਾਨ ਕਰਦੇ ਪਏ ਹੋ ਤੇ ਉਸ ਤੋਂ ਇਲਾਵਾ ਕੋਈ ਇਹਨਾਂ ਨੂੰ ਅਹ, ਜਿਹੜੇ ਲਾਇਸੈਂਸ ਵਗੈਰਾ ਇਹਨਾਂ ਕੋਲ ਕਾਪੀਆਂ ਪੂਰੀਆਂ ਲਾਇਸੈਂਸ ਦੀਆਂ ਪੂਰੀਆਂ ਜੀ?
ਲਾਇਸੈਂਸ ਇਹਨਾਂ ਦੇ ਕੋਲੇ ਅਪ ਟੂ ਡੇਟ ਹੈ ਜੀ, ਡਿਸਪਲੇ 'ਤੇ ਲੱਗਿਆ ਹੋਇਆ ਸੀਗਾ ਅਤੇ ਉਹ ਬੇਸਿਕ ਕੰਡੀਸ਼ਨ ਇਹਨਾਂ ਨੇ ਸਰਟੀਫਾਈ ਸੀਗੀ ਅਤੇ ਬਾਕੀ ਜਿਹੜੀ ਇੰਪਰੂਵਮੈਂਟ ਆ ਉਹਨਾਂ ਨੂੰ ਆਪਾਂ ਅਨਹਾਈਜੀਨਿਕ ਚਲਾਨ ਦੇ ਥਰੂ ਵੀ ਦੱਸ ਦਾਂਗੇ।
ਠੀਕ ਹੈ ਜੀ।
ਇੱਕ ਇੰਪਰੂਵਮੈਂਟ ਨੋਟਿਸ ਵੀ ਦੇ ਕੇ ਜਾਵਾਂਗੇ। ਜਿਹੜੀਆਂ ਇੰਪਰੂਵਮੈਂਟ ਨੋਟਿਸ ਇਹਨਾਂ ਨੂੰ ਆਨਲਾਈਨ ਇਸ਼ੂ ਕਰ ਦਿੱਤਾ ਜਾਏਗਾ, ਉਹਨਾਂ ਦੇ ਪੋਰਟਲ 'ਚ ਆ ਜਾਏਗਾ ਉਹ ਇੰਪਰੂਵਮੈਂਟਸ ਆਪਣੀਆਂ। ਇਹਨਾਂ ਨੂੰ ਕੋਈ ਚੌਦਾਂ ਦਿਨ ਦਾ ਸਮਾਂ ਦੇ ਕੇ ਆਪਾਂ ਇੰਪਰੂਵਮੈਂਟ ਇਹਨਾਂ ਦੀਆਂ ਇਹਨਾਂ ਨੂੰ ਕਹਿ ਦਾਂਗੇ ਵੀ ਇੰਪਰੂਵਮੈਂਟਸ ਆਪਣੀਆਂ ਕੀਤੀਆਂ।
ਅੱਛਾ, ਚੌਦਾਂ ਦਿਨ ਤੋਂ ਬਾਅਦ ਜੇ ਨਹੀਂ ਕੀਤੀਆਂ ਜਾਂਦੀਆਂ ਫਿਰ ਅਹ,
ਉਹ ਅਨਹਾਈਜੀਨਿਕ ਚਲਾਨ ਵਿੱਚ ਮੈਂਸ਼ਨ ਕਰ ਦਿੱਤਾ ਜਾਏਗਾ।
ਉਹ ਐਕਸਟਰਾ ਚਲਾਨ ਇਹਨਾਂ ਦਾ ਹੋ ਜਾਏਗਾ ਦੁਬਾਰਾ।
ਅ, ਨਹੀਂ, ਚਲਾਨ ਸੇਮ ਹੀ ਰਹੇਗਾ। ਆਪਾਂ ਕੰਡੀਸ਼ਨਸ ਆਪਾਂ ਜਦੋਂ ਕੇਸ ਫਾਈਲ ਕਰਾਂਗੇ ਉਹਦੇ ਵਿੱਚ ਆਪਾਂ ਦੱਸ ਦਾਂਗੇ ਵੀ ਇੰਪਰੂਵਮੈਂਟ ਨੋਟਿਸ ਵੀ ਦਿੱਤਾ ਗਿਆ ਸੀਗਾ ਜਿਹਦੇ ਰਿਗਾਰਡਿੰਗ ਇਹਨਾਂ ਨੇ ਇੰਪਰੂਵਮੈਂਟ ਨਹੀਂ ਕੀਤੀ ਜਾਂ ਕੀਤੀ।
ਉਹ ਸਿਰਫ ਹਾਂਜੀ ਨਹੀਂ, ਉਹ ਇੰਸਪੈਕਸ਼ਨ ਆਪਾਂ ਕਰ ਲਾਂਗੇ ਬਾਕੀ ਜੇ ਇੰਪਰੂਵਮੈਂਟ ਹੋਈ ਤਾਂ ਆਪਾਂ ਉੱਦਾਂ ਮੈਂਸ਼ਨ ਕਰ ਦਾਂਗੇ, ਨਹੀਂ ਹੋਈ ਤਾਂ ਆਪਾਂ ਉੱਦਾਂ ਉਹ 'ਚ ਦੱਸ ਦਾਂਗੇ ਤੇ ਉਹ ਏਡੀਸੀ ਕੋਰਟ ਦੇ ਵਿੱਚ ਜਿੱਦਾਂ ਵੀ ਉਹ ਡਿਸਾਈਡ ਕਰਨਗੇ, ਉਸ ਬੇਸਿਸ ਤੇ ਡਿਸਾਈਡ ਕਰ ਲੈਣਗੇ।
ਅੱਛਾ, ਦੁਬਾਰਾ ਚੈਕਿੰਗ ਹੋਏਗੀ ਮਤਲਬ?